jalandhar ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ jalandhar ਪੁਲਿਸ ਅਤੇ ਲੁਟੇਰੇ ਦੇ ਵਿਚਕਾਰ ਮੁੱਠਭੇੜ ਹੋਈ ਹੈ। ਜੀ ਹਾਂ, ਦੱਸ ਦਈਏ ਕਿ jalandhar ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀ। ਇਸੇ ਦੌਰਾਨ ਇੱਕ ਮੋਟਰਸਾਈਕਲ ਵਾਲੇ ਨੇ ਵੇਖ ਕੇ ਉੱਥੋਂ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਪੁਲਿਸ ਨੇ ਮੋਟਰਸਾਈਕਲ ਦਾ ਪਿੱਛਾ ਕੀਤਾ ਤਾਂ ਇਸੇ ਦੌਰਾਨ ਮੋਟਰਸਾਈਕਲ ਸਵਾਰ ਮੁਲਜ਼ਮ ਨੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਅਤੇ ਉਹਨਾਂ ਨੇ ਵੀ ਫਾਇਰਿੰਗ ਕੀਤੀ। ਇਸੇ ਦੌਰਾਨ ਇਹ ਆਰੋਪੀ ਜ਼ਖਮੀ ਹੋ ਗਿਆ, ਜਿਸ ਨੂੰ ਕਿ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਇਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ।
ਇੱਕ 23 ਤਰੀਕ ਨੂੰ ਜਿਹੜੀ ਹੈਗੀ ਆ ਰਾਤ ਨੂੰ ਕਰੀਬ 11:30 ਵਜੇ ਇੱਕ ਸਾਡੇ ਵਾਰਦਾਤ ਨੋਟਿਸ ਦੇ ਵਿੱਚ ਆਈ ਸੀ ਸ਼ਾਹਕੋਟ ਏਰੀਆ ਦੇ ਵਿੱਚ। ਇੱਕ ਜੰਮੂ amritsar ਜਿਹੜਾ ਹੈਗਾ ਹਾਈਵੇ ਜਿਹੜਾ ਨਿਕਲ ਰਿਹਾ, ਉੱਥੇ ਜਿਹੜੇ ਠੇਕੇਦਾਰ ਤੇ ਜਿਹੜੇ ਇੱਥੇ ਵਰਕਰ ਕੰਮ ਕਰਦੇ ਨੇ, ਉੱਥੇ ਟੈਂਟ ਵਗੈਰਾ ਲਾ ਕੇ ਜਿਹੜੇ ਉਹਨਾਂ ਦੇ ਕੈਂਪ ਬਣੇ ਹੋਏ ਨੇ ਜਿੱਥੇ ਰਾਤ ਨੂੰ ਸਟੇਅ ਕਰਦੇ ਆ। ਉੱਥੇ ਇੱਕ ਗੱਡੀ ਦੇ ਵਿੱਚ ਜਿਹੜੇ ਕੈਂਪਰ ਗੱਡੀ ਦੇ ਵਿੱਚ ਚਾਰ ਪੰਜ ਜਣੇ ਵਿਅਕਤੀ ਆਉਂਦੇ ਆ, ਜੋ ਉਸ ਵਕਤ ਆ ਕੇ ਇੱਕ ਦੇ ਕੋਲ 12 ਬੋਰ ਰਾਈਫਲ ਸੀ, ਇੱਕ ਤੇ ਬਾਕੀ ਦੋ ਦੇ ਕੋਲ ਪਿਸਟਲ ਸੀ, ਦਾਤਰ ਵਗੈਰਾ ਸੀ ਤੇ ਚਾਕੂ ਵਗੈਰਾ ਸੀ, ਉਹਨਾਂ ਕੋਲ ਮਾਰੂ ਹਥਿਆਰ ਸੀ। ਉੱਥੇ ਇੱਕ ਓਮ ਸਿੰਘ ਨਾਂ ਦਾ ਇੱਕ ਰਾਜਸਥਾਨ ਦਾ ਜਿਹੜਾ ਹੈਗਾ ਸੁਪਰਵਾਈਜ਼ਰ ਆ, ਉੱਥੇ ਨੌਕਰੀ ਕਰਦਾ ਹੈਗਾ ਸੀ। ਉਹਨਾਂ ਦੇ ਜਿਹੜਾ ਹਾਈਵੇ ਦੇ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਸੀ। ਇਹ ਜਿਹੜੇ ਵਿਅਕਤੀ ਆਏ, ਇਹਨਾਂ ਨੇ ਆ ਕੇ ਉਹਨਾਂ ਦੇ ਜਿਹੜੇ ਮਾਰਕਟਾਈ ਕੀਤੀ ਐਂਡ ਜਿਹੜਾ ਉਹਨਾਂ ਤੋਂ 12,000 ਰੁਪਈਆ ਤੇ ਮੋਬਾਈਲ ਫੋਨ ਖੋਹੇ ਐਂਡ ਜਿਹੜੇ 12 ਬੋਰ ਦੀ ਰਾਈਫਲ ਨਾਲ ਫਾਇਰ ਕੀਤਾ। ਜਿਹੜਾ ਪਹਿਲਾ ਫਾਇਰ ਸੀ ਜਿਹੜਾ ਉਹਦਾ ਸੜਕ 'ਤੇ ਲੱਗਿਆ ਐਂਡ ਇੱਕ ਉਹਦੇ ਵਿਰੋਧ ਕਰਨ ਦੇ ਉੱਤੇ ਉਹਨੇ ਇੱਕ ਫਾਇਰ ਹੋਰ ਕੀਤਾ ਜਿਹੜਾ ਉਹਦੇ ਖੱਬੇ ਸਾਈਡ ਦੇ ਉੱਪਰ ਫੇਸ ਦੇ ਉੱਪਰ ਜਿਹੜਾ ਫਾਇਰ ਲੱਗਿਆ, ਜਿਸ ਨੂੰ amritsar ਜਿਹੜਾ ਹੈਗਾ ਰੈਫਰ ਕੀਤਾ ਗਿਆ। ਪਹਿਲਾਂ ਸ਼ਾਹਕੋਟ ਦਾਖਲ ਕਰਾਇਆ, ਫਿਰ amritsar ਰੈਫਰ ਕੀਤਾ ਸੀ। ਸੋ ਇਹ ਜਿਹੜੇ ਵਿਅਕਤੀ ਹੈਗੇ ਸੀ, ਇਹਨਾਂ ਦੇ ਵਿੱਚ ਜਿਹੜੇ ਇੱਕ ਲੱਖੀ ਨਾਂ ਦਾ ਮੁੰਡਾ ਹੈਗਾ ਸੀ, ਇੱਕ ਜਿਹੜਾ ਹੈਗਾ ਜ਼ੋਰਾ ਨਾਂ ਦਾ ਮੁੰਡਾ ਹੈਗਾ ਸੀ, ਇੱਕ ਸੰਦੀਪ ਸਿੱਪੀ ਨਾਂ ਦਾ ਮੁੰਡਾ ਸੀ। ਇਸ ਤਰੀਕੇ ਨਾਲ ਇਹ ਜਿਹੜੇ ਪੰਜ ਵਿਅਕਤੀ ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਤਾਂ ਜਿਹੜਾ FIR number ਜਿਹੜਾ ਹੈਗਾ 215 ਨੰਬਰ ਮੁਕੱਦਮਾ, ਉਹਦੇ ਵਿੱਚ 109 ਜਿਹੜੀ ਹੈਗੀ ਆ 311, 351 BNS ਦੇ ਤਹਿਤ ਮੁਕੱਦਮਾ ਦਰਜ ਕਰਕੇ ਐਂਡ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੀ ਪੜਤਾਲ ਦੇ ਵਿੱਚ ਉਹਦੀ ਤਫਤੀਸ਼ ਦੇ ਵਿੱਚ ਇੱਕ ਅੱਜ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਜ਼ੋਰਾ ਜੋ ਦੋਸ਼ੀ ਹੈ ਉਹ ਸ਼ਾਹਕੋਟ ਏਰੀਆ ਦੇ ਜਿਹੜੇ ਅਗਲੇ ਪਿੰਡ ਪੈਂਦੇ ਹੈਗੇ ਨੇ, ਕੋਹਾੜ ਕਲਾਂ, ਜ਼ਾਫਰਵਾਲ ਜਿਹੜੇ ਪਿੰਡ ਪੈਂਦੇ ਨੇ, ਜ਼ਾਫਰਪੁਰ, ਇੱਧਰਲੀ ਸਾਈਡ ਤੋਂ ਇਹਨਾਂ ਪਿੰਡਾਂ ਦੇ ਵਿੱਚ ਘੁੰਮ ਰਿਹਾ ਹੈਗਾ। ਤਾਂ ਜਿਸ ਦੇ ਸਾਡੇ DSP Shahkot sub division Onkar Singh Brar, ਸਾਡੇ ਇੰਸਪੈਕਟਰ ਸ਼ਾਹਕੋਟ SHO ਬਲਵਿੰਦਰ ਸਿੰਘ, ਇਹਨਾਂ ਨੇ ਜਿਹੜੀਆਂ ਟੀਮਸ ਬਣਾ ਕੇ ਡਿਸਪੈਚ ਕਰਕੇ ਇਸ ਏਰੀਆ ਦੇ ਵਿੱਚ ਜਿਹੜੀਆਂ ਟੀਮਸ ਨੂੰ ਡਿਸਪੈਚ ਕੀਤਾ ਐਂਡ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੇ ਇਹ ਜਿਹੜਾ ਇੱਕ ਜ਼ੋਰਾ ਨਾਂ ਦਾ ਲੜਕਾ, ਇਹਦੇ ਵਿੱਚ ਮੁਕੱਦਮਾ ਨੰਬਰ ਜਿਹੜਾ ਤੁਹਾਨੂੰ ਮੈਂ ਦੱਸਿਆ, ਇਹਦੇ ਵਿੱਚ ਜਿਹੜਾ ਪਹਿਲਾਂ ਦਰਜ ਕੀਤਾ ਗਿਆ ਸੀ, ਉਹਦੇ ਵਿੱਚ ਟਰੇਸ ਆਊਟ ਹੋਇਆ ਐਂਡ ਕੋਹਾੜ ਕਲਾਂ ਦੀ ਬਣੀ ਜਿਹੜੀ ਮੰਡੀ ਹੈਗੀ ਹੈ, ਜਿੱਥੇ ਆਪਾਂ ਹੁਣ ਖੜੇ ਆ, ਇਸ ਵਕਤ ਮੋਟਰਸਾਈਕਲ ਤੇ ਇੱਧਰ ਨੂੰ ਆ ਰਹੇ, ਜੋ ਪਿੱਛਾ ਕਰਦੇ ਹੋਏ ਇੱਥੇ ਆਏ ਤਾਂ ਪੁਲਿਸ ਪਾਰਟੀ ਦੇ ਉੱਪਰ ਜੋਰਾ ਸਿੰਘ ਵੱਲੋਂ ਜਿਹੜਾ ਹੈਗਾ ਮਾਰ ਦੇਣ ਦੀ ਨੀਅਤ ਨਾਲ ਪੁਲਿਸ ਪਾਰਟੀ ਦੇ ਉੱਪਰ ਇੱਕ ਜਿਹੜਾ ਫਾਇਰ ਕੀਤਾ ਗਿਆ, ਜਿਹੜਾ ਸਾਡੇ ਇੱਕ ਏਐਸਆਈ ਅੰਗਰੇਜ਼ ਸਿੰਘ ਹੈਗੇ ਆ, ਉਹਨਾਂ ਦੇ ਜਿਹੜਾ ਹੈਗਾ ਬਚਾਅ ਹੋਇਆ। ਐਂਡ ਉਸ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੀ ਖਾਤਰ ਜਿਹੜਾ ਹੈਗਾ ਪ੍ਰਾਈਵੇਟ ਡਿਫੈਂਸ ਦੇ ਵਿੱਚ ਫਾਇਰ ਕੀਤਾ, ਜਿਹੜਾ ਉਹਦੀ ਦੋਸ਼ੀ ਜੋਰਾ ਸਿੰਘ ਦੀ ਖੱਬੇ ਜਿਹੜਾ ਹੈਗਾ ਗੋਡੇ ਦੇ ਉੱਪਰ ਪਿਛਲੇ ਪਾਸੇ ਜਿਹੜੀ ਲੱਤ ਦੇ ਉੱਪਰ ਪੱਟ ਦੇ ਵਿੱਚ ਜਿਹੜਾ ਲੱਗਿਆ, ਜਿਸ ਨੂੰ ਇਲਾਜ ਵਾਸਤੇ ਜਿਹੜਾ ਹੈਗਾ ਸਿਵਲ ਹਸਪੀਟਲ ਸ਼ਾਹਕੋਟ ਦੇ ਵਿੱਚ ਐਡਮਿਟ ਕਰਾਇਆ ਗਿਆ ਐਂਡ ਬਣਦੀ ਜਿਹੜੀ ਹੈਗੀ ਧਾਰਾਵਾਂ ਦੇ ਤਹਿਤ ਜਿਹੜੇ ਇਹ ਮੁਕੱਦਮਾ ਇਸ ਇਨਸੀਡੈਂਟ ਦਾ ਜਿਹੜਾ ਹੈਗਾ ਕਰਕੇ ਦਰਜ ਕਰਕੇ ਜਿਹੜੀ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ। ਇਹ ਜਿਹੜਾ ਜੋਰਾ ਫੜਿਆ, ਇਹਦੀ ਜਿਹੜੀ ਮੁੱਢਲੀ ਜਿਹੜੀ ਪੜਤਾਲ ਦੇ ਵਿੱਚ ਜਾਂ ਜਿਹੜੀ ਪਾਇਸ ਆਈਡੀ ਹੁੰਦੀ ਆ, ਉਹਦੇ ਤੋਂ ਚੈੱਕ ਕਰਨ ਦੇ ਜਿਹੜਾ ਪਾਇਆ ਗਿਆ ਕਿ ਇੱਥੇ 10-11 ਮੁਕੱਦਮੇ ਜਿਹੜੇ ਪਹਿਲਾਂ ਦਰਜ ਨੇ, 379 ਬੀ ਦੇ ਹੈਗੇ, ਸਨੈਚਿੰਗ ਦੇ ਆ, ਰੋਬਰੀ ਦੇ ਹੈਗੇ ਆ ਐਂਡ ਤਿੰਨ ਮੁਕੱਦਮੇ ਤੇ ਐਨਡੀਪੀਐਸ ਐਕਟ ਦੇ ਹੈਗੇ ਆ ਐਂਡ ਕਾਊਂਟਰਫੀਟ ਕਰੰਸੀ ਵਗੈਰਾ ਹੋਰ ਇਹ ਸਾਰੇ ਜਿਹੜੇ ਹੀਨੀਅਸ ਕ੍ਰਾਈਮ ਦੇ ਜਿਹੜੇ ਇਹਦੇ ਤੇ ਮੁਕੱਦਮੇ ਹੈਗੇ ਆ। ਇਹ ਪਿੱਛੇ ਜਿਹੇ ਜੇਲ੍ਹ ਦੇ ਵਿੱਚੋਂ ਜਿਹੜਾ ਹੈਗਾ ਹੁਣ ਆਇਆ ਸੀ। ਇਹ ਬਾਹਰ ਆ ਕੇ ਇਹਨਾਂ ਦੇ ਜਿਹੜਾ ਪੰਜ ਜਣਿਆਂ ਦਾ ਗਰੁੱਪ ਹਾਲੇ ਤੱਕ ਫਿਗਰ ਆਊਟ ਹੋਇਆ ਕਿ ਉਹਦੇ ਵਿੱਚ ਬਣਾਇਆ ਹੋਇਆ ਸੀ। ਉਸ ਤੋਂ ਬਾਅਦ ਜਦੋਂ ਦੋਸ਼ੀ ਇਹਦੀ ਕਸਟਡੀ ਦੇ ਵਿੱਚ ਲਵਾਂਗੇ ਅਸੀਂ, ਜਦੋਂ ਇਹ ਠੀਕ ਹੋ ਜਾਂਦਾ ਉਦੋਂ ਡਿਸਚਾਰਜ ਕਰਾ ਕੇ ਇਹਦੀ ਕਸਟਡੀ ਦੇ ਵਿੱਚ ਲੈ ਕੇ ਅੱਗੇ ਫਰਦਰ ਪੁੱਛਗਿੱਛ ਕੀਤੀ ਜਾਏਗੀ।
ਸੋ ਦੱਸ ਦਈਏ ਕਿ ਇਸ ਮੁਲਜ਼ਮ ਦੇ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਜਿਸ ਦੇ ਚੱਲਦੇ 23 ਸਤੰਬਰ ਦੀ ਰਾਤ ਨੂੰ ਹੋਈ ਲੁੱਟ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ ਤੇ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।